ਕਸਬਾ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿਖੇ ਆੜ੍ਹਤੀ ਯੂਨੀਅਨ ਦੀ ਮੀਟਿੰਗ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਪਲਵਿੰਦਰ ਸਿੰਘ ਘਣੀਆਂ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਡੇਰਾ ਬਾਬਾ ਨਾਨਕ ਦਾਣਾ ਮੰਡੀ ਦੇ ਸਮੂਹ ਆੜ੍ਹਤੀਆਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆੜ੍ਹਤੀ ਯੂਨੀਅਨ ਨੇ ਮੰਗ ਕੀਤੀ ਕਿ ਸਰਕਾਰ ਹੜ੍ਹ ਪ੍ਰਭਾਵਿਤ ਇਲਾਕੇ ਦੇ ਕਿਸਾਨਾਂ ਨੂੰ ਝੋਨੇ ਦੀ ਨਮੀ ਵਿੱਚ ਰਿਆਇਤ ਦੇਵੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆੜ੍ਹਤੀ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪਲਵਿੰਦਰ ਸਿੰਘ ਘਣੀਆਂ ਨੇ ਕਿਹਾ ਕਿ ਸਰਕਾਰ ਵੱਲੋਂ ਕਿਸਾਨਾਂ ਦਾ ਸਤਾਰਾਂ ਨਮੀ ਵਾਲਾ ਝੋਨਾ ਹੀ ਖਰੀਦਣ ਦੀ ਇਜਾਜ਼ਤ ਦਿੱਤੀ ਗਈ ਸੀ। ਉਹਨਾਂ ਦੱਸਿਆ ਕਿ ਬੀਤੇ ਦਿਨ ਹੋਈ ਲਗਾਤਾਰ ਬਰਸਾਤ ਤੇ ਸਰਹੱਦੀ ਇਲਾਕੇ ਅੰਦਰ ਆਏ ਆਏ ਹੜ੍ਹਾਂ ਕਾਰਨ ਝੋਨੇ ਦੀ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਸੀ, ਜਿਸ ਕਾਰਨ ਇਸ ਇਲਾਕੇ ਦੇ ਝੋਨੇ ਵਿੱਚ ਨਮੀ ਦੀ ਮਾਤਰਾ ਵੱਧ ਪਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਆੜ੍ਹਤੀ ਅਤੇ ਕਿਸਾਨ ਬੁਰੀ ਤਰ੍ਹਾਂ ਪਰੇਸ਼ਾਨ ਹੋ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਆੜ੍ਹਤੀ ਵੱਧ ਨਮੀ ਵਾਲਾ ਝੋਨਾ ਕੱਟ ਲਾ ਕੇ ਖਰੀਦਦੇ ਹਨ ਤਾਂ ਇਸ ਨਾਲ ਕਿਸਾਨ ਨੂੰ ਵੱਡਾ ਘਾਟਾ ਝੱਲਣਾ ਪਵੇਗਾ।
ਗੁਲਸ਼ਨ ਸਿੰਘ। ਝੋਨਾ ਵੇਖੋ ਤੁਹਾਡੇ ਸਾਹਮਣੇ ਪਿਆ, ਢੇਰੀਆਂ ਪਈਆਂ ਨੇ, ਦਸ ਰੋਜ਼ ਹੋ ਗਏ ਜੇ ਲਿਆਂਦੇ ਨੂੰ।
ਇਸ ਮੌਕੇ ਮੌਜੂਦ ਕਿਸਾਨਾਂ ਨੇ ਵੀ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਉਹਨਾਂ ਦੇ ਝੋਨੇ ਵਿੱਚ ਨਮੀ ਦੀ ਮਾਤਰਾ ਸਤਾਰਾਂ ਤੋਂ ਵੱਧ ਹੋਣ ਕਾਰਨ ਉਹਨਾਂ ਨੂੰ ਮੰਡੀਆਂ ਵਿੱਚ ਕਈ-ਕਈ ਦਿਨ ਬੈਠਣਾ ਪੈ ਰਿਹਾ ਹੈ।
ਸਵੇਰੇ ਆਣ ਕੇ ਖਿਲਾਰ ਦੀ ਤੇ ਸ਼ਾਮਾਂ ਨੂੰ ਕੱਪੜ ਬੰਨ ਕੇ ਚੱਲ ਜੀਦਾ ਵਾ। ਠੀਕ ਹੈ, ਜੇ ਕੋਈ ਆਪਾਂ ਮਾਰ ਬਾਰਿਸ਼ ਦਿੱਤੀ ਆ ਤੇ ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਇਹਦਾ ਕੋਈ ਹੱਲ ਸੋਚਣਾ ਚਾਹੀਦਾ। ਨਾ ਤੇ ਆੜ੍ਹਤੀ ਨਾਲ ਕਸੂਰ ਤੇ ਨਾ ਜ਼ਿਮੀਂਦਾਰਾਂ ਦਾ ਕਸੂਰ। ਇਹ ਤਾਂ ਕੋਈ ਇੱਥੇ ਮਾਰਾਂਗੇ ਵੱਜਦੀਆਂ ਨੇ, ਪਰ ਇੰਨਾ ਨਹੀਂ ਕਰਨਾ ਚਾਹੀਦਾ ਸਰਕਾਰਾਂ ਨੂੰ, ਕੋਈ ਨਾ ਕੋਈ ਇਹਦਾ ਹੱਲ ਚਾਹੀਦਾ ਵਾ।
ਜ਼ਿਕਰਯੋਗ ਹੈ ਕਿ ਬੀਤੇ ਦਿਨ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਅਤੇ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਨੇ ਡੇਰਾ ਬਾਬਾ ਨਾਨਕ ਦਾਣਾ ਮੰਡੀ ਦੌਰੇ ਦੌਰਾਨ ਕੁਝ ਆੜ੍ਹਤੀਆਂ ਵੱਲੋਂ ਬਿਨਾਂ ਪਰਚੇਜ਼ ਸਰਕਾਰੀ ਬਾਰਦਾਨੇ ਵਿੱਚ ਝੋਨਾ ਭਰਿਆ ਪਾਇਆ ਗਿਆ ਸੀ, ਜਿਸ
ਜੇ ਨਹੀਂ ਖਰੀਦਣਾ, ਸਿੱਧਾ ਕਰ ਜਵਾਬ ਦੇ ਵੀ ਹਾਂ ਨਹੀਂ ਖਰੀਦਣਾ ਤੇ ਵੱਢੋ, ਜੇ ਨਾ ਵੱਢੋ ਅਸੀਂ ਵਿੱਚੇ ਵਾਹ ਕੀ ਕਰਨਾ ਇਹਨਾਂ ਨੇ ਕਰਕੇ ਇੱਥੇ ਲਿਆ ਕੇ ਵੀ ਖੱਜਲ ਖਰਾਬੀ ਹੋਣ ਡਈ ਹੈ।
ਸਰਕਾਰ ਜਿਵੇਂ ਆਪਾਂ ਨੂੰ ਸਤਾਰਾਂ ਮੋਚਰ ਵਾਲਾ ਝੋਨਾ ਹੀ ਆਪਾਂ ਖਰੀਦਣਾ ਵਾ, ਤੇ ਕੀ ਕਿਸਾਨ ਕਹਿੰਦੇ ਵੀ ਸਤਾਰਾਂ ਮੋਚਰ ਵਾਲਾ, ਹੁਣ ਜਿਵੇਂ ਬਰਸਾਤਾਂ ਹੋਈਆਂ ਨੇ, ਨਮੀ ਤਾਂ ਜ਼ਰੂਰ ਰੁਕਣਾ ਹੀ ਨਮੀ।
ਨੂੰ ਲੈ ਕੇ ਉਹਨਾਂ ਵੱਲੋਂ ਕੁਝ ਅਧਿਕਾਰੀਆਂ ਅਤੇ ਆੜ੍ਹਤੀਆਂ ਉੱਪਰ ਕਾਰਵਾਈ ਕਰਨ ਦੀ ਵੀ ਗੱਲ ਕੀਤੀ ਗਈ ਸੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel,
ਹੋਰ ਸਲਾਹ ਵੀ ਬੜੀ ਆ।
ਤੇ ਕੀ ਵਿਚਾਰ ਕਰਦੇ ਸਰਕਾਰ ਕੋਲ, ਕੀ ਮੰਗ ਕਰਦੇ ਵੀ ਸਤਾਰਾਂ ਮੋਚਰ ਨਹੀਂ ਹੁੰਦਾ ਤਾਂ ਫਿਰ ਤੁਹਾਡਾ ਤੁਹਾਡਾ ਕੀ ਹੱਲ ਹੋ ਸਕਦਾ?
Dera Baba Nanak.
ਸਤਾਰਾਂ ਮੌਚਰ ਤੇ ਵੇਖੋ ਕਿੱਦਾਂ ਆ ਜਾਊਗਾ। ਹੁਣ ਸਲਾਹ ਵੀ ਬੜੀ ਆ, ਹੁਣ ਛੇਟਾ ਮੀਂਹ ਵੀ ਪੈ ਗਿਆ ਵਾ, ਮੀਂਹ ਪੈਣ ਨਾਲ ਹੋਰ ਨਮੀ ਹੋ ਗਈ ਆ। ਤੇ ਜਾਂ ਇਹ ਸਤਾਰਾਂ ਆਊਗਾ ਨੇ, ਦਸ ਰੋਜ਼ ਤੇ ਹੋ ਗਏ ਨੇ ਇੱਥੇ ਪਈ ਨੂੰ। ਘਰੋਂ ਰੋਟੀਆਂ ਖਾ ਕੇ ਆਈ ਆ ਤੇ ਮੁੜ ਘਰ ਹੀ ਆ ਕੇ ਫੇਰ ਖਾ ਲਈ। ਤੇ ਕੀ ਕਰਨਾ, ਇਹ ਤੇ ਖੱਜਲ ਖਰਾਬੀ ਕਰਨ ਡਈ ਆ। ਤੇ ਜੇ ਨਹੀਂ ਦਵਾ ਕੋਈ ਕਰਨਾ ਤਾਂ ਇਹ ਜਵਾਬ ਦੇ ਦੇਣ ਸਰਕਾਰਾਂ।
ਅਜੇ ਪਰਚੇਜ਼ ਸ਼ੁਰੂ ਨਹੀਂ ਕੀਤੀ?
ਨਾ ਜੀ, ਕੋਈ ਗੱਲ ਨਹੀਂ ਆ।
ਕੱਲ ਸ਼ੁਰੂ ਹੋਈ ਸੀ, ਕੱਲ ਆਪਣਾ ਏਡੀਸੀ ਸਾਹਿਬ ਆਏ ਸੀਗੇ, ਵਿਧਾਇਕ ਵੀ ਆਇਆ ਸੀਗਾ, ਉਹਨਾਂ ਪਰਚੇਜ਼ ਸ਼ੁਰੂ ਕੀਤੀ ਆ। ਪਰ ਉਹਨਾਂ ਵੱਲੋਂ ਹੀ ਜਿਹੜਾ ਜਿਹੜਾ ਸਤਾਰਾਂ ਮੋਇਸਚਰ ਵਾਲਾ ਮਾਲ ਹੀ ਖਰੀਦਣਾ ਵਾ। ਪਰ ਜੇ ਜਿੱਥੇ ਤੁਸੀਂ ਦੱਸਿਆ ਵੀ ਸਾਡਾ ਸਤਾਰਾਂ ਮੋਇਸਚਰ ਮਾਲ ਮੋਇਸਚਰ ਹੀ ਬਹੁਤ ਜ਼ਿਆਦਾ ਆ ਰਿਹਾ, ਤੇ ਇਹਦਾ ਇਹਦਾ ਹੱਲ ਕਿਹਦਾ? ਇਹ ਤੇ ਤੁਸੀਂ ਸਰਕਾਰ ਕੋਲ ਕੀ ਕੀ ਮੰਗ ਕਰਦੇ?
ਅਸੀਂ ਤੇ ਥੋੜ੍ਹੀ ਬਹੁਤ ਛੋਟ ਦੇ ਦੇ ਦੇਣ, ਛੋਟ ਦੇਣ, ਠੀਕ ਆ। ਜੇ ਉਹ ਮੈਂ ਤੇ ਦੁਬਾਰਾ ਫਿਰ ਗੱਲ ਕਰਨ ਲੱਗਾ ਵਾਂ, ਜੇ ਕੋਈ ਉਹਦੇ ਮਾਰ ਵੱਜੀ ਤਾਂ ਥੋੜਾ ਬਹੁਤਾ ਇਹ ਵੀ ਸਾਡਾ ਨਾਲ ਸਾਥ ਦੇਣ, ਥੋੜਾ ਬਹੁਤਾ ਮੋਰਚੇ ਵਧਾ ਦੇਣ ਇਹਦਾ, ਥੋੜੀ ਬਹੁਤ ਛੋਟ ਦੇਣ, ਇਹ ਵੀ ਅਠਾਰਾਂ ਵੀਹ ਕਰ ਦੇਣ, ਫੇਰ ਹੀ ਆ ਨਾ।
ਬਲਦੇਵ ਸਿੰਘ ਮੇਰਾ ਨਾਮ ਹੈ, ਮੀਰਨ ਸਿੰਘ।
ਕਿਹੜਾ ਪਿੰਡ ਹੈ? ਹਾਂਜੀ, ਤੁਸੀਂ ਦਾਣਾ ਲੈ ਕੇ ਆਏ ਮੰਡੀ?
ਹਾਂਜੀ, ਮੈਨੂੰ ਅੱਜ ਛੇ ਦਿਨ ਹੋ ਗਏ ਦਾਣਾ ਨੂੰ।
ਅੱਛਾ ਜੀ।
ਫਿਰ ਆਉਣਾ ਤੇ ਬਸ ਚੱਲ ਜਾਣਾ ਤੇ ਨਹਾ ਧੋ ਕੇ ਫਿਰ ਆ ਜਾਣਾ ਤੇ ਸ਼ਾਮਾਂ ਨੂੰ
ਕੀ ਕਾਰਨ ਹੈ? ਤੁਹਾਨੂੰ ਛੇ ਦਿਨ ਹੋ ਗਿਆ ਪਰ ਆੜਤੀਆਂ ਨੇ ਅਜੇ ਤੱਕ ਤਾਂ ਮਾਲ ਨਹੀਂ ਚੁੱਕਿਆ, ਕਾਰਨ ਕੀ ਹੈ?
ਕਾਰਨ ਇਹ ਹੋਈ ਵੀ ਇਹ ਮੰਡੀ ਮਾ ਖਰੀਦ ਨਹੀਂ ਚਾਲੂ ਹੋਈ। ਹਾਂਜੀ।
ਨਹੀਂ, ਖਰੀਦ ਤਾਂ ਕੱਲ੍ਹ ਦੀ ਸ਼ੁਰੂ ਹੋ ਗਈ ਹੈ, ਫਿਰ ਵੀ ਨਾ ਚੁੱਕਣ ਦਾ ਕਾਰਨ
ਖਰੀਦ ਤਾਂ ਪਤਾ ਗੱਲ ਕੀ, ਮੈਂ ਤੁਹਾਨੂੰ ਦੱਸਾਂ ਗੱਲ ਵੀ ਖਰੀਦ ਵੇਖੋ ਕਦੋਂ ਦੀ ਅਹ, ਭਗਵੰਤ ਮਾਨ ਨੇ ਪੰਜੀ ਛੱਬੀ ਤਰੀਕ ਦੀ ਖਰੀਦ ਜਿਹੜੀ ਹੈ ਚਾਲੂ ਕੀਤੀ ਤੇ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਜਿਹੜੀ ਚਾਲੂ ਨਹੀਂ ਕੀਤੀ।
ਨਹੀਂ ਕੀਤੀ।
ਹਾਂਜੀ।
ਹੂੰ
ਦੂਜੀ ਗੱਲ ਹੈ ਵੀ ਬਾਰਿਸ਼ ਨੇ, ਹੜ੍ਹ ਨੇ ਬਹੁਤ ਨੁਕਸਾਨ ਕੀਤਾ ਤੇ ਝੋਨਾ ਜਿਹੜਾ ਨਮੀ ਤੇ ਜਿਹੜੀ ਰਹਿਣੀ ਰਹਿਣੀ, ਨਮੀ ਤੇ ਪਹਿਲਾਂ ਵੀ ਚਲੋ ਰਹਿੰਦੀ ਰਹੀ ਹੈ, ਪਹਿਲਾਂ ਵੀ ਵੇਖਦਾ ਰਿਹਾ ਝੋਨਾ।
ਹੂੰ
ਹਾਂਜੀ। ਤੇ ਹੁਣ ਇਹ ਤੇ ਹੁਣ ਜ਼ਿਮੀਂਦਾਰਾਂ ਨੂੰ ਖੱਜਲ ਖਰਾਬ ਕਰਨ ਵਾਲੀ ਗੱਲ ਹੈ, ਹੋਰ ਕੁਛ ਨਹੀਂ। ਹਾਂਜੀ।
ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਾਡਾ ਝੋਨਾ ਤੇ ਅਸੀਂ ਚਲੋ ਜੇ ਹੋਇਆ ਸਾਡਾ ਤੇ ਚੰਗਾ ਵਿਕਣਾ ਚਾਹੀਦਾ। ਹਾਂਜੀ, ਜਿੱਦਾਂ ਪਹਿਲਾਂ ਵਿਕਦਾ ਉੱਦਾਂ ਵਿਕਣਾ ਚਾਹੀਦਾ। ਹਾਂਜੀ। ਹੁਣ ਤੁਸੀਂ ਵੇਖ ਲਓ ਆਹ ਕਣਕ ਦੀ ਵਾਰੀ ਕਿੱਦਾਂ ਦੋ ਦੋ ਸੌ ਰੁਪਈਆ ਕੱਟ ਲਾਤਾ ਸੀ, ਕਣਕ ਕਿਹੜੀ ਗਿੱਲੀ ਸੀ, ਉਹ ਲਗਾਈ ਨਾ ਕੱਟ ਕਣਕ ਦੀ ਵਾਰੀ।
ਹੂੰ ਠੀਕ
ਤੇ ਹੁਣ ਹੁਣ ਤੇ ਚਲੋ ਰੱਬ ਮਹਾਰਾਜ ਵੱਲੋਂ, ਹਾਂਜੀ, ਤੇ ਹੜ੍ਹ ਆ ਗਏ ਨੇ ਤੇ ਨੁਕਸਾਨ ਹੋ ਗਿਆ। ਤੇ ਚਲੋ ਇਹ ਆ ਵੀ ਸਾਡੀ ਜਿਹੜੀ ਝੋਨਾ ਜਿਹੜਾ ਸਾਡਾ ਹੁੰਦਾ ਉਹ ਚਲੋ ਸਾਡਾ ਵਿਕਣਾ ਚਾਹੀਦਾ, ਨਮੀ ਨਮੀ ਜਿਹੜੀ ਆ ਉਹ ਘਟਾਉਣੀ ਚਾਹੀਦੀ ਹੈ।
ਠੀਕ
ਹਾਂਜੀ। ਹੁਣ ਜੇ ਸਤਾਰਾਂ ਨਮੀ ਤੇ ਨਾ ਆਉਣੀ ਆ ਤੇ ਨਾ ਆਈ ਆ, ਕਾਂਗਰਸ ਸਰਕਾਰ ਰਹੀ, ਅਕਾਲੀ ਸਰਕਾਰ ਰਹੀ, ਹਾਂਜੀ, ਤੇ ਉਹਨਾਂ ਨੇ ਵੀ ਇਦਾਂ ਹੀ ਕਿ ਇਹਦੀ ਬਾਈ ਆਉਂਦੀ ਤੇਈ ਆਉਂਦੀ ਝੋਨਾ ਚੁੱਕਦੇ ਰਹੇ ਨੇ।
ਠੀਕ
ਹਾਂਜੀ। ਤੇ ਇਹ ਵੀ ਚਲੋ ਇੱਕੀ ਬਾਈ ਤੇ ਚਲੋ ਜੇ ਇਹ ਨਹੀਂ ਸਰਕਾਰ ਨਹੀਂ ਚੁੱਕਦੀ ਤੇ ਪ੍ਰਾਈਵੇਟ ਅੱਗੇ ਚੁੱਕੀ ਜਾਂਦੇ ਸੀ, ਉਹ ਚੁੱਕੀ ਜਾਣ ਪ੍ਰਾਈਵੇਟ ਵੀ ਮਾਲ ਪ੍ਰਾਈਵੇਟ ਚੁੱਕੀ ਜਾਣ। ਤੇ ਹੁਣ ਇਹਦਾ ਮਤਲਬ ਇਹ ਥੋੜਾ ਹੁਣ ਜ਼ਿਮੀਂਦਾਰ ਇੱਥੇ ਸਵੇਰੇ ਆਏ ਤੇ ਤੇ ਤਿਆਰ ਹੋ ਕੇ ਆ ਜਾਏ ਤੇ ਰਾਤ ਰਹੇ ਇੱਥੇ, ਮੱਛਰ ਲੜਾਵੇ ਤੇ ਸ਼ਾਮਾਂ ਨੂੰ ਮੁੜ ਕੇ ਘਰ ਨੂੰ ਚੱਲ ਜੇ।
ਠੀਕ।
ਹਾਂਜੀ। ਤੇ ਕਿੰਨੀ ਬਹੁਤ ਜ਼ਿਆਦਾ ਖਿਆਈ ਆ ਜੀ।
ਤੁਹਾਡਾ ਜੀ?
ਰਤਨ ਸਿੰਘ ਜੀ, ਪਿੰਡ ਹਰੋਵਾਲ ਜੀ।
ਅੱਛਾ ਜੀ।
ਸਾਨੂੰ ਚਾਰ ਦਿਨ ਹੋ ਗਏ ਇੱਥੇ ਬੈਠੇ, ਝੋਨਾ ਦੀ ਖਰੀਦ ਕ- ਕ- ਕਰਦੇ ਆਉਂਦਾ ਹੀ ਕੋਈ ਨਹੀਂ ਮੰਡੀ ਵਿੱਚ ਜੀ। ਤੇ ਸਾਨੂੰ ਇਹ ਥੋੜੀ ਜਿਹੜੀ ਜਿਹੜੀ ਨਮੀ ਉਹਦੀ ਨਮੀ ਵਧਾਉਣੀ ਚਾਹੀਦੀ, ਅਠਾਰਾਂ ਤੋਂ ਵੀਹ ਕਰਨੀ ਚਾਹੀਦੀ ਆ।
ਅੱਛਾ।
ਉਹਦਾ ਕਰਕੇ ਜ਼ਿਮੀਂਦਾਰ ਵੀ ਬਚ ਜੂ, ਆੜ੍ਹਤੀ ਬਚ ਜਾਏਗਾ ਤੇ ਸ਼ੈਲਰ ਮਾਲਕ ਵੀ ਬਚ ਜਾਏਗਾ। ਤੇ ਜੇ ਨਮੀ ਸਤਾਰਾਂ।
ਕੱਲ ਇੱਥੇ ਮੰਡੀ ਡੇਰਾ ਬਾਬਾ ਨਾਨਕ ਦੇ ਵਿੱਚ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਆ, ਮੈਂ ਵੀ ਵੀਡੀਓਜ਼ ਵਗੈਰਾ ਦੇਖੀਆਂ ਨੇ ਕਿ ਡਿਸਟ੍ਰਿਕਟ ਆਫੀਸਰ, ਏਡੀਸੀ ਸਾਹਿਬ, ਡੀਐਮ ਸਾਹਿਬ, ਡੀਐਫਸੀ ਸਾਹਿਬ ਤੇ ਐਮਐਲਏ ਸਾਹਿਬ ਵੀ ਇੱਥੇ ਸਾਰੇ ਮੰਡੀ ਦਾ ਉਹਨਾਂ ਨੇ ਦੌਰਾ ਕੀਤਾ। ਤੇ ਮੈਨੂੰ ਲੱਗਦਾ ਸੀ ਵੀ ਕੱਲ ਪਤਾ ਲੱਗਦਾ ਸੀ ਵੀ ਪਰਚੇਜ ਕਰਨ ਵਾਸਤੇ, ਪਰਚੇਜ ਸ਼ੁਰੂ ਕਰਾਉਣ ਵਾਸਤੇ ਸਾਰਾ ਹੀ ਜਿਹੜਾ ਅਮਲਾ ਫੈਲਾ ਉਹ ਇੱਥੇ ਆਇਆ ਸੀ। ਜਦੋਂ ਇੱਥੇ ਮੰਡੀ ਦੇ ਵਿੱਚ ਜਿਹੜੇ ਵੀ ਘਟਨਾਕ੍ਰਮ ਹੋਏ ਨੇ, ਆਪਾਂ ਵੀਡੀਓ ਦੇ ਵਿੱਚ ਵੇਖੀਆਂ ਨੇ, ਆੜਤੀ ਸਾਹਿਬਾਨ ਆ, ਇਹਨਾਂ ਨੇ ਮੈਨੂੰ ਦੱਸੀਆਂ ਵੀ ਆ।
ਉਹ ਕੁਝ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਵੀ ਇਹਨਾਂ ਨੇ ਮਾਲ ਜਿਹੜਾ ਸੀ ਸਰਕਾਰੀ ਬਾਰਦਾਨੇ ਦੇ ਵਿੱਚ ਉਹ ਭਰਿਆ ਸੀ। ਮਾਲ ਤੇ ਜ਼ਿਮੀਂਦਾਰ ਦਾ ਸੀ, ਪਰ ਮਾਲ ਜਿਹੜਾ ਭਰਨਾ ਹੁੰਦਾ ਜਦੋਂ ਪਰਚੇਜ ਹੋ ਜੇ ਉਸ ਤੋਂ ਬਾਅਦ ਚ ਭਰਨਾ ਹੁੰਦਾ। ਇਹਨਾਂ ਦਾ ਕਹਿਣਾ ਆ ਕਿ ਵੈਦਰ ਦਾ ਕੁਝ ਇਸ ਤਰ੍ਹਾਂ ਦੇ ਅਲਰਟ ਕੀਤਾ ਸੀ ਤੇ ਅਸੀਂ ਉਹਨੂੰ ਮੁੱਖ ਰੱਖ ਕੇ ਤੇ ਇਹ ਜਿਹੜਾ ਮਾਲ ਆ ਇਹ ਮਾਲ ਅਸੀਂ ਭਰਿਆ ਆ, ਪਰ ਜਿਹੜਾ ਸਰਕਾਰ ਦਾ ਕਾਨੂੰਨ ਕ੍ਰਾਈਟੇਰੀਆ ਆ ਉਹਦੇ ਮੁਤਾਬਕ ਇਹ ਭਰਨਾ ਨਹੀਂ ਚਾਹੀਦਾ ਸੀ। ਹੁਣ ਸਮੇਂ ਦੇ ਵੀ ਕੁਝ ਹਾਲਾਤ ਇਸ ਤਰ੍ਹਾਂ ਦੇ ਨੇ ਤੇ ਇਹ ਮੁਸ਼ਕਲਾਂ ਜਿਹੜੀਆਂ ਆਈਆਂ, ਕੱਲ ਪਰਚੇਜ ਥੋੜੀ ਜਿਹੀ ਕੀਤੀ ਵੀ ਆ, ਤੇ ਇਹ ਅਸੀਂ ਸਮਝਦੇ ਹਾਂ ਵੀ ਮਾਲ ਜਿਹੜਾ ਵਾ ਇਹ ਹੁਣ ਗਲਤੀ ਆੜਤੀਆਂ ਨੇ ਜਿੰਨੀ ਕੁ ਕੀਤੀ ਆ ਇਹਨੂੰ ਗਲਤੀ ਸਮਝਿਆ ਜਾਵੇ। ਮਾਲ ਤੇ ਜ਼ਿਮੀਂਦਾਰ ਦਾ, ਆੜਤੀਆਂ ਦਾ ਆਪਣਾ ਮਾਲ ਤਾਂ ਹੈ ਨਹੀਂ।
ਪਰ ਪ੍ਰਧਾਨ ਦੀ ਗੱਲ ਇਹ ਹੈ ਵੀ ਮਾਲ ਜਿਹੜਾ ਵਾ ਉਹਨਾਂ ਦੱਸਿਆ ਕੱਲ ਡੀਸੀ ਸਾਹਿਬ ਕਹਿ ਰਹੇ ਸੀ ਵੀ ਪਰਚੇਜ ਤੋਂ ਬਿਨਾਂ ਆਪਾਂ ਸਰਕਾਰੀ ਬਾਰਦਾਨੇ ਦੇ ਵਿੱਚ ਮਾਲ ਭਰ ਨਹੀਂ ਸਕਦੇ। ਕਿ ਉਹਨਾਂ ਇਹਨਾਂ ਬਾਰਦਾਨਾ ਬਾਰਦਾਨਾ ਤਾਂ ਸਰਕਾਰੀ ਕਿਸੇ ਅਫਸਰ ਨਹੀਂ ਪ੍ਰੋਵਾਈਡ ਕਰਿਆ ਹੋਊਗਾ?
ਬਿਲਕੁਲ, ਇਹ ਜਿਹੜਾ ਜਿੱਦਾਂ ਆੜਤੀਆਂ ਦੀ ਗਲਤੀ ਜਿਹੜੀ ਆ ਉਹ ਸਾਹਮਣੇ ਲਿਆਂਦੀ ਜਾ ਰਹੀ ਆ ਵੀ ਆੜਤੀਆਂ ਨੇ ਇਹ ਮਾਲ ਕਿਉਂ ਭਰਿਆ। ਇਹ ਬਾਰਦਾਨਾ ਤਾਂ ਸਰਕਾਰ ਨੇ ਦਿੱਤਾ ਨਾ ਆੜਤੀਆਂ ਨੂੰ, ਆੜਤੀ ਆਪਣਾ ਬਾਰਦਾਨਾ ਲੈ ਕੇ ਥੋੜਾ ਉਹਦੇ ਵਿੱਚ ਭਰ ਦਿੱਤਾ, ਉਹਦੇ ਵਿੱਚ ਇਹ ਕਿਸੇ ਆਫੀਸਰ ਨੇ ਦਿੱਤਾ ਹੋਊਗਾ, ਇਹ ਤਾਂ ਉਹਨੂੰ ਪੁੱਛਿਆ ਜਾਵੇ ਵੀ ਕਿਉਂ ਦਿੱਤਾ।
ਬਿਲਕੁਲ।
ਬਾਕੀ ਜ਼ਿਮੀਂਦਾਰ ਜਿਹੜਾ ਵਾ ਉਹ ਜਦੋਂ ਮੰਡੀ ਦੇ ਵਿੱਚ ਆਉਂਦਾ ਉਹ ਕਹਿੰਦਾ ਮੇਰਾ ਮਾਲ ਜਿਹੜਾ ਵਾ ਉਹ ਮੇਰਾ ਵਧੀਆ ਮਾਲ ਆ, ਤੁਸੀਂ ਬੋਰੀਆਂ ਦੇ ਵਿੱਚ ਪਾਓ। ਆੜਤੀ ਉੱਥੇ ਕੀ ਕਰੇ?
ਪਰ ਆੜਤੀ ਦਾ ਫਰਜ਼ ਬਣਦਾ, ਆੜਤੀ ਨੂੰ ਵੀ ਸਰਕਾਰ ਨੂੰ ਤੇ ਆੜਤੀ ਹਿਸਾਬ ਤੋਂ ਦੇਣਾ।
ਵੇਖੋ ਜੀ, ਜਿਹੜਾ ਆੜਤੀਆਂ ਦਾ ਪੱਖ ਆ ਨਾ, ਇਹ ਗਲਤੀ ਤਾਂ ਆੜਤੀਆਂ ਦੀ ਹੈਗੀ ਆ। ਗਲਤੀ ਤੇ ਇਹ ਆ ਵੀ ਆਪਣੇ ਲਾਲਚ ਨੂੰ ਕਹਿ ਲਓ ਜਾਂ ਇਹ ਪਹਿਲਾਂ ਐਡਵਾਂਸ ਪੈਸੇ ਦਿੱਤੇ ਹੁੰਦੇ ਜ਼ਿਮੀਂਦਾਰ ਨੂੰ ਉਹਦੇ ਕਰਕੇ ਕਹਿ ਲਓ, ਇਹ ਵੀ ਕਾਨੂੰਨ ਤੋਂ ਲਾਂਭੇ ਜਾ ਕੇ ਤੇ ਜ਼ਿਮੀਂਦਾਰ ਨੂੰ ਮੰਡੀ ਦੇ ਵਿੱਚ ਇੱਕ ਰਾਤ ਵੀ ਨਹੀਂ ਰਹਿਣ ਦਿੰਦੇ। ਜੇ ਜ਼ਿਮੀਂਦਾਰ ਇੱਥੇ ਮੰਡੀ ਦੇ ਵਿੱਚ ਆਪਣਾ ਮਾਲ ਲੈ ਕੇ ਬਵੇ, ਜਦੋਂ ਸਰਕਾਰ ਕਵੇ, ਇੰਸਪੈਕਟਰ ਕਵੇ, ਉਦੋਂ ਬੋਰੀਆਂ 'ਚ ਪਵੇ, ਭਾਵੇਂ ਸੱਤ ਦਿਨ ਲੱਗ ਜਾਣ। ਤੇ ਇੱਥੇ ਸਰਕਾਰ ਨੂੰ ਵੀ ਜ਼ਿਮੀਂਦਾਰ ਜਿਹੜੇ ਆ ਇਹ ਇੱਥੇ ਮੰਡੀ ਦੇ ਵਿੱਚ ਪਤਾ ਲੱਗੇ ਵੀ ਜ਼ਿਮੀਂਦਾਰ ਬੈਠੇ ਆ। ਹੁਣ ਮੈਂ ਆਪ ਆ ਕੇ ਦੇਖਿਆ ਆ ਦੋ ਤਿੰਨ ਚਾਰ ਵੱਧ ਤੋਂ ਵੱਧ ਜ਼ਿਮੀਂਦਾਰ ਮੈਨੂੰ ਪੂਰੀ ਵੱਡੀ ਮੰਡੀ ਦੇ ਵਿੱਚ ਮਿਲੇ ਆ, ਇੱਥੇ ਜ਼ਿਮੀਂਦਾਰ ਤਾਂ ਕੋਈ ਵੀ ਨਹੀਂ। ਇਹਨਾਂ ਨੇ ਉਹਨਾਂ ਦਾ ਸਾਰਾ ਮਾਲ ਜਿਹੜਾ ਉਹ ਸਰਕਾਰੀ ਬਾਰਦਾਨੇ ਦੇ ਵਿੱਚ ਪਾਤਾ ਤੇ ਕਸੂਰਵਾਰ ਵੀ ਆਪ ਬਣ ਗਏ ਨੇ। ਉਹ ਤਾਂ ਘਰਾਂ 'ਚ ਬੈਠੇ ਆ, ਜ਼ਿਮੀਂਦਾਰਾਂ ਨੂੰ ਪਤਾ ਵੀ ਨਹੀਂ ਹੈਗਾ, ਨਾ ਇੱਥੇ ਕੋਈ ਰੌਲਾ ਨਾ ਇੱਥੇ ਗੱਲ ਨਾ ਬਾਤ। ਉਹਨਾਂ ਦੇ ਵਾਸਤੇ ਤਾਂ ਮਾਲ ਵਿਕ ਗਿਆ, ਵਿਕਿਆ ਕਿੱਥੇ ਆ? ਪਰਚੇਜ ਥੋੜੀ ਹੋਈ ਹੈ ਇਸ ਮਾਲ ਦੀ, ਬਗੈਰ ਪਰਚੇਜ ਤੋਂ ਸਾਰਾ ਮਾਲ ਇਹ ਬਾਰਦਾਨੇ ਦੇ ਵਿੱਚ ਇੱਥੇ ਪਾਇਆ ਵਾ, ਆ ਸਾਰੇ ਅੰਬਾਰ ਲੱਗੇ ਪਏ ਆ।
ਬਿਲਕੁਲ।
ਇਹ ਗਲਤੀ ਤੇ ਆ ਆੜਤੀਆਂ ਦੀ, ਪਰ ਇਹ ਗਲਤੀ ਹੁਣ ਭੁਗਤਣ ਡਏ ਆ। ਪਰ ਅੱਜ ਅਸੀਂ ਇਸ ਮਕਸਦ ਵਾਸਤੇ ਸਾਰੀ ਟੀਮ ਇੱਥੇ ਆਏ ਆ, ਐਜ ਏ ਜ਼ਿਲ੍ਹਾ ਪ੍ਰਧਾਨ ਆੜਤੀ ਐਸੋਸੀਏਸ਼ਨ ਵੱਲੋਂ ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਆ ਵੀ ਇਹ ਜਿਹੜਾ ਮਸਲਾ ਆ ਇਹ ਬਣ ਗਿਆ, ਇਹਨੂੰ ਕਿਸੇ ਪਾਸਿਓਂ ਲਾਇਆ ਜਾਵੇ, ਇਹਦਾ ਕੀ ਹੱਲ ਕੱਢਿਆ ਜਾਵੇ। ਅਸੀਂ ਤੇ ਇਸ ਵਾਸਤੇ ਆਏ ਆ, ਇੱਕ ਤੇ ਮਾਲ ਦੇਖਣਾ ਕਿ ਮਾਲ ਦੇ ਵਿੱਚ ਕੋਈ ਕਮੀ ਤੇ ਨਹੀਂ, ਜਿਹੜੀ ਮਾਲ ਦੇ ਵਿੱਚ ਕਮੀ ਆ, ਉਹ ਢੇਰੀਆਂ ਦੇ ਵਿੱਚ ਸਾਹਮਣੇ ਲੱਭਦੀ ਆ ਵੀ ਫਲੱਡ ਦੀ ਮਾਰ ਹੇਠ ਨੇ।
ਬਿਲਕੁਲ।
ਹੁਣ ਫਲੱਡ ਜਿਹੜਾ ਆ, ਪੂਰੀ ਦੁਨੀਆ ਜਿਹੜੀ ਆ ਇਹ ਰੌਲਾ ਪਾ ਰਹੀ ਆ, ਦੱਸ ਰਹੀ ਆ ਕਿ ਇਹ ਮੈਨ ਮੇਡ ਫਲੱਡ ਨੇ, ਇਹ ਆੜਤੀਆਂ ਨੇ ਫਲੱਡ ਨਹੀਂ ਲਿਆਂਦੇ ਜਾਂ ਜ਼ਿਮੀਂਦਾਰਾਂ ਨਹੀਂ ਇਹ ਲਿਆਂਦੇ।
ਹੂੰ ਹੂੰ
ਇਹ ਸਰਕਾਰਾਂ ਜਾਣਨ ਵੀ ਫਲੱਡ ਕਿਉਂ ਆਏ ਆ।
ਬਿਲਕੁਲ।
ਜ਼ਿਮੀਂਦਾਰ ਵੀ ਆ ਹੈਗੇ ਆ, ਇਹਨਾਂ ਦੀ ਵੀ ਤੁਸੀਂ ਬਾਈਟ ਲਿਓ। ਹੁਣ ਮੈਂ ਤਾਂ ਸਮਝਦਾ ਵੀ ਜ਼ਿਮੀਂਦਾਰ ਦਾ ਕਸੂਰ ਕੀ ਹੈ ਇਹਦੇ ਵਿੱਚ ਜੇ ਡੈਮੇਜ ਹੋ ਗਿਆ। ਹੁਣ ਇੱਕ ਗੱਲ ਹੋਰ ਸਾਹਮਣੇ ਆ ਰਹੀ ਆ ਵੀ ਜਿਹੜਾ ਸਰਕਾਰ ਦਾ ਕ੍ਰਾਈਟੀਰੀਆ, ਉਹ ਸਤਾਰਾਂ ਮੌਚਰ ਤੋਂ ਜਿਹੜਾ ਮਾਲ ਆ ਉਹ ਉੱਤੇ ਨਹੀਂ ਖਰੀਦਣਾ।
ਬਿਲਕੁਲ।
ਹੁਣ ਸਤਾਰਾਂ ਮੌਚਰ ਦਾ ਮਾਲ ਜਿਹੜਾ ਆ ਉਹ ਜ਼ਿਮੀਂਦਾਰ ਦਾ ਹੈ ਹੀ ਨਹੀਂ, ਕਿਉਂਕਿ ਮੌਚਰ ਜਿਹੜਾ ਆ ਉਹ ਏਅਰ ਦੇ ਵਿੱਚ ਹੀ ਇੰਨਾ ਕਿਹਾ ਵੀ ਐਰਕਾਂ ਮੌਚਰ ਸਤਾਰਾਂ ਵਾਲਾ ਮਾਲ ਆਉਣਾ ਨਹੀਂ। ਮੈਂ ਤੇ ਇਹ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਮਾਲ ਤੇ ਜ਼ਿਮੀਂਦਾਰ ਦਾ ਹੀ ਆ, ਆੜਤੀਆਂ ਦਾ ਤਾਂ ਹੈ ਨਹੀਂ। ਇਹ ਜੋ ਵੀ ਰਿਲੈਕਸੇਸ਼ਨ ਦੇਣੀ ਆ, ਉਹ ਜ਼ਿਮੀਂਦਾਰ ਨੂੰ ਕੋਈ ਦੋ ਪੁਆਇੰਟ ਹੋਰ ਦਿੱਤੀ ਜਾਵੇ ਤੇ ਬਾਕੀ ਜਿਹੜੀ ਆ ਉਹ ਸ਼ੈਲਰ ਮਾਲਕ ਜਿਹੜੇ ਆ ਉਹ ਐਡਜਸਟ ਕਰਨ, ਤੇ ਜਦੋਂ ਮੁਸੀਬਤ ਦਾ ਜਿਹੜਾ ਇਹ ਸਮਾਂ ਆ, ਇਹਨੂੰ ਰਲ ਮਿਲ ਕੇ ਕੱਟਿਆ ਜਾਵੇ।
ਇਹਨਾਂ ਨੇ ਹੋਰ ਦੋ ਸਲਾਹ ਕਹਿ ਰਹੇ ਸੀ ਵੀ ਇੱਥੇ ਜਿਹੜਾ ਵਾ ਮੌਇਸਚਰ ਚੈੱਕ ਕਰਨ ਦੀ ਮਸ਼ੀਨ ਆ, ਇੱਥੇ ਮੌਇਸਚਰ ਦਾ ਹੋਰ ਆਉਂਦਾ ਵਾ, ਪਰ ਬਾਹਰ ਜਾ ਕੇ ਮੌਇਸਚਰ ਜਿਹੜਾ ਮਿਲ ਤੇ ਜਾ ਕੇ ਹੋਰ ਆਉਂਦਾ, ਇਹਦੇ ਬਾਰੇ?
ਹਾਂ, ਇੱਕ ਇਹ ਵੀ ਇਸ਼ੂ ਆ, ਇਹਨਾਂ ਨੇ ਦੱਸਿਆ ਕਿ ਜਿਹੜਾ ਮਾਰਕੀਟ ਕਮੇਟੀ ਦਾ ਇੱਥੇ ਮੌਇਸਚਰ ਮੀਟਰ ਆ, ਉਹ ਜੇ ਤਿੰਨ ਤਿੰਨ ਤੋਂ ਚਾਰ ਪੁਆਇੰਟ ਦਾ ਫਰਕ ਆ ਉਹਦੇ ਵਿੱਚ। ਜੇ ਇੱਥੇ ਸਤਾਰਾਂ ਆ ਤੇ ਜਦੋਂ ਗੱਡੀ ਇਹਨਾਂ ਦੀ ਜਾਂਦੀ ਹੈ ਸ਼ੈਲਰ ਤੇ, ਤੇ ਉੱਥੇ ਉਹ ਤੇਈ ਆ ਜਾਂਦਾ। ਹੁਣ ਇਹ ਵੀ ਇਹਨਾਂ ਦਾ ਆ ਵੀ ਜਦੋਂ ਇੱਥੇ ਪਰਚੇਜ ਹੁੰਦੀ ਹੈ ਸਤਾਰਾਂ ਵਾਲੇ ਮੌਚਰ ਦੇ ਨਾਲ ਤੇ ਸ਼ੈਲਰ ਦੇ ਉੱਤੇ ਜਿਹੜਾ ਆ ਉਹ ਉਸੇ ਮੌਇਸਚਰ ਮੀਟਰ ਨਾਲ ਹੀ ਉੱਥੇ ਅਨਲੋਡ ਗੱਡੀ ਹੋਵੇ। ਹੁਣ ਜਦੋਂ ਉੱਥੇ ਮੌਇਸਚਰ ਮੀਟਰ ਹੋ ਰਿਹਾ, ਇੱਥੇ ਸਰਕਾਰ ਦਾ ਹੋ ਰਿਹਾ, ਉਹ ਵੀ ਮੈਚ ਨਹੀਂ ਕਰਦਾ। ਉਹਦੇ ਵਿੱਚੋਂ ਸਹੀ ਸਰਕਾਰ ਦਾ ਮੰਨਿਆ ਜਾਵੇ ਕਿ ਜਾਂ ਸ਼ੈਲਰ ਦਾ ਮੰਨਿਆ ਜਾਵੇ? ਉਹਦੇ ਵਿੱਚ ਵੀ ਆੜਤੀ ਜਿਹੜਾ ਆ ਉਹ ਫਸਦਾ, ਕਿਉਂਕਿ ਜ਼ਿਮੀਂਦਾਰ ਜਿਹੜਾ ਆ ਉਹ ਮਾਰਕੀਟ ਕਮੇਟੀ ਦੇ ਮੌਇਸਚਰ ਮੀਟਰ ਨਾਲ ਸਤਾਰਾਂ ਚ ਮਾਲ ਤਲਾ ਜਾਂਦਾ ਆ ਤੇ ਉੱਥੇ ਤੇਈ ਆ ਜਾਂਦਾ। ਉਹ ਜਿਹੜਾ ਚਾਰ ਪੰਜ ਪੁਆਇੰਟ ਆ, ਉਹਦਾ ਕੱਟ ਕੌਣ ਲਵਾਵੇ? ਉਹ ਆੜਤੀ ਲਵਾਵੇ। ਜਦੋਂ ਬਾਅਦ ਚੋਂ ਜ਼ਿਮੀਂਦਾਰ ਨੂੰ ਲੱਗਦਾ, ਉੱਥੇ ਵੀ ਰੌਲਾ ਪੈਂਦਾ। ਵੇਖੋ, ਜਿਹੜਾ ਗਿੱਲਾ ਮਾਲ ਆ ਨਾ, ਇੰਡਸਟਰੀ ਬਚੂਗੀ ਤੇ ਆੜਤੀ ਬਚੂਗਾ ਤੇ ਜ਼ਿਮੀਂਦਾਰ ਬਚੂਗਾ। ਸ਼ੈਲਰ ਬਚਾਉਣਾ ਜਿਹੜਾ ਵਾ ਉਹ ਵੀ ਸਾਡੀ ਜ਼ਿੰਮੇਵਾਰੀ ਆ। ਇਹ ਨਹੀਂ ਵੀ ਗੰਦਮੰਦ ਭਰ ਕੇ ਤਾਂ ਅਸੀਂ ਸ਼ੈਲਰਾਂ ਤੇ ਘੱਲ ਦਈਏ, ਗਿੱਲਾ ਮਾਲ ਘੱਲ ਦਈਏ। ਲਾਲਚੀ ਅਸੀਂ ਵੀ ਹੈਗੇ ਨੇ ਇਸ ਗੱਲ ਦੇ ਵੀ ਭਰ ਭਰ ਕੇ ਘੱਲ ਦਈਏ। ਉਹ ਵੀ ਆਪਣੀ ਰਾਖੀ ਕਰਨ ਨੂੰ ਉੱਥੇ ਬੈਠੇ ਆ। ਉਹ ਤਾਂ ਕਹਿੰਦੇ ਅਸੀਂ ਸਤਾਰਾਂ ਤੋਂ ਉੱਤੇ ਲੈਣਾ ਨਹੀਂਗਾ। ਜਿਸ ਤਰ੍ਹਾਂ ਡੈਮੇਜ ਦਾ ਉਹਨਾਂ ਨੂੰ ਸਰਕਾਰ ਦਿੰਦੀ ਆ ਜਾਂ ਸਿੱਲ ਦਾ ਦਿੰਦੀ ਆ, ਐਰਕਾ ਉਹਨਾਂ ਨੂੰ ਹੋਰ ਦਿੱਤਾ ਜਾਵੇ। ਫਿਰ ਉਹਨਾਂ ਨੂੰ ਦੋ ਚਾਰ ਪੁਆਇੰਟ ਜਿਹੜੇ ਆ ਫਿਰ ਸ਼ੈਲਰ ਮਾਲਕ ਨੂੰ ਛੱਡੇ ਜਾਣ। ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਨੂੰ ਬੇਨਤੀ ਕਰਦੇ ਆ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਸ ਮਸਲੇ ਦਾ ਹੱਲ ਜਿਹੜਾ ਆ ਉਹ ਕੱਢਿਆ ਜਾਵੇ। ਇਹ ਮਿਲ ਬੈਠ ਕੇ ਇਹ ਮੁਸੀਬਤ ਨੂੰ ਜਿਹੜਾ ਵਾ ਇਹ ਪਾਰ ਕੀਤਾ ਜਾਣਾ ਵਾ। ਇੱਕ ਦੂਜੇ ਦੀਆਂ ਗਲਤੀਆਂ ਨਾ ਕੱਢੀਏ। ਜਿਹੜੀ ਗਲਤੀ ਆੜਤੀ ਇੱਥੋਂ ਦੇ ਕਰ ਚੁੱਕੇ ਆ, ਗਲਤੀ ਇਹ ਵੀ ਮਾਲ ਪਾਤਾ ਇਹਨਾਂ ਬਾਰਦਾਨੇ ਦੇ ਵਿੱਚ, ਉਹਦੇ ਕਰਕੇ ਹੀ ਇਹ ਸਾਰਾ ਇਸ਼ੂ ਜਿਹੜਾ ਆ ਇੱਕ ਦਿਨ ਰੁਕ ਜਾਂਦੇ, ਉਹ ਇਸ਼ੂ ਵੈਦਰ ਦਾ ਜਾਂ ਕੀ ਆ, ਉਹ ਤੇ ਇਹ ਦੱਸ ਸਕਦੇ ਨੇ, ਇਹਨਾਂ ਇਹੋ ਹੀ ਦੱਸਿਆ। ਪਰ ਉਹਦਾ ਇਹ ਆ ਵੀ ਇੱਕ ਦੋ ਦਿਨ ਜੇ ਰੁਕ ਜਾਂਦੇ, ਆਫੀਸਰ ਸਾਹਿਬਾਨ ਆਏ ਸੀ, ਉਹ ਪਰਚੇਜ ਸ਼ੁਰੂ ਕਰਾਉਂਦੇ ਤੇ ਕੋਈ ਇਸ਼ੂ ਨਹੀਂ ਸੀ ਹੈਗਾ। ਮਾਲ ਪਹਿਲਾਂ ਨਹੀਂ ਪੈ ਸਕਦਾ, ਇਹ ਸਾਰੇ ਆੜਤੀ ਜਾਣਦੇ ਆ, ਅਸੀਂ ਵੀ ਜਾਣਦੇ ਆ।
ਬਿਲਕੁਲ, ਉਹਨਾਂ ਨੇ ਕੱਲ ਆਪਣਾ ਡੀਸੀ ਸਾਹਿਬ ਤੇ ਇਹੋ ਖਾਸ ਕਰਕੇ ਆਖਿਆ ਵੀ ਇਹ ਸਰਕਾਰੀ ਬਾਰਦਾਨਾ ਦੇ ਬਿਨਾਂ ਤਸਦੀਕ ਤੋਂ ਮਾਲ ਮਾਲ ਪਾਇਆ ਗਿਆ ਹੈ।
ਇਹ ਤੇ ਇਸ਼ੂ ਹੈਗਾ ਹੀ ਆ, ਸਾਰੇ ਇਸ ਗੱਲ ਨੂੰ ਮੰਨਦੇ ਹੀ ਆੜਤੀ ਸਾਹਿਬ ਜਿੰਨੇ ਵੀ ਆ, ਇਹਨਾਂ ਨੇ ਇਹ ਗੱਲ ਮੰਨੀ ਆ ਵੀ ਇਹ ਗਲਤੀ ਸਾਡੇ ਕੋਲੋਂ ਹੋਈ ਆ। ਪਰ ਇਹਦੀ ਹੁਣ ਸਜ਼ਾ ਕੋਈ ਏਡੀ ਵੱਡੀ ਵੀ ਨਹੀਂ ਗੀ। ਇਹਨੂੰ ਜਾਂ ਤੇ ਹੁਣ ਇਸ ਮਾਲ ਨੂੰ ਇਹਨਾਂ ਨੂੰ ਕਿਹਾ ਜਾਵੇ ਵੀ ਇਹਨੂੰ ਢੇਰੀ ਕਰ ਦਿਓ ਇਹਨੂੰ ਬ- ਬੋਰੀਆਂ। ਹੁਣ ਬੋਰੀ ਜਿਹੜੀ ਆ, ਬੋਰੀ ਭਰੀ ਗਈ ਆ, ਨਵਾਂ ਬਾਰਦਾਨਾ ਆ। ਉਹ ਕੱਲ ਜਿੱਦਾਂ ਐਮਐਲਏ ਸਾਹਿਬ ਵੀ ਦੱਸ ਰਹੇ ਸੀ ਕਿ ਜਿਹੜੀ ਨੱਬੇ ਰੁਪਏ ਦੀ ਬੋਰੀ ਆ। ਉਹ।